ਦੇ ਵਿਅਕਤੀ ਨੇ ਸਾਡੇ ਕੋਲ ਦਰਖਾਸਤ ਲਿਖਾਈ ਵੀ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਹੈ, PB06AZ 2399, ਜਿਹਦੀ ਭਾਲ ਦੇ ਵਿੱਚ ਅਸੀਂ ਟੈਕਨੀਕਲ ਤੌਰ ਤੇ ਉਹਦੀ ਭਾਲ ਸ਼ੁਰੂ ਕੀਤੀ ਤੇ ਜਿਸ ਨੂੰ ਅਸੀਂ ਰਈਏ ਤੋਂ ਜਾ ਕੇ ਬਰਾਮਦ ਕਰ ਲਿਆ। ਉਹਦਾ ਇੱਕ ਮੋਬਾਈਲ ਤੇ ਮੋਟਰਸਾਈਕਲ ਚੋਰੀ ਹੋਇਆ ਸੀਗਾ ਤੇ ਜਿਹਨੇ ਉਸ ਨੂੰ ਚੋਰੀ ਕੀਤਾ, ਉਹ ਵਿਅਕਤੀ ਵੀ ਅਸੀਂ ਫੜ ਲਿਆ। ਤੇ ਉਸ ਤੋਂ ਬਾਅਦ ਜਿਹੜਾ ਮੋਟਰਸਾਈਕਲ ਆ ਤੇ ਮੋਬਾਈਲ ਆ, ਹੁਣ ਸਾਡੇ ਕਬਜ਼ੇ ਦੇ ਵਿੱਚ ਹੈ ਜੀ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਸੀਂ ਪਰਚਾ FIR ਦਰਜ ਹੈ। ਨਸ਼ੇ ਨੂੰ ਲੈ ਕੇ ਜੀ ਜਿਸ ਤਰ੍ਹਾਂ ਅਸੀਂ ਸੈਮੀਨਾਰ ਲਗਾ ਰਹੇ ਹਾਂ, ਵੱਖ ਵੱਖ ਥਾਵਾਂ ਤੇ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਹੁਣ ਅਸੀਂ ਡੋਰ ਟੂ ਡੋਰ we campaign ਕਰ ਰਹੇ ਹਾਂ ਵੀ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਤਾਂ ਅਸੀਂ ਰੀਹੈਬਿਲਿਟੇਸ਼ਨ ਜਿਹੜੇ ਹੈਗੇ ਨੇ ਜਿੱਥੇ ਵੀ ਐਡਿਕਟਡ ਸੈਂਟਰ, ਉੱਥੇ ਦਾਖਲ ਕਰਵਾਇਆ ਜਾਵੇ ਤੇ ਜਿਹੜੇ ਵੇਚਦੇ ਨੇ, ਪੈਡਲਰ ਨੇ, ਉਹਨਾਂ ਦੇ ਵਿੱਚ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਏ।
ਸਰ, ਇੱਕ ਈ ਰਿਕਸ਼ੇ ਦੀ ਉਹ ਵਾਇਰਲ ਹੋਈ ਸੀ ਵੀਡੀਓ, ਉਹਦੇ ਬਾਰੇ ਕੀ?
ਈ ਰਿਕਸ਼ੇ ਨੂੰ ਲੈ ਕੇ ਜੀ ਉਹ ਰਾਮਨਗਰ ਦੇ ਹੈਗੇ ਨੇ ਜੀ ਵਿਅਕਤੀ, ਮੈਂ ਉਹਨਾਂ ਦਾ ਨਾਂ ਤਾਂ ਨਹੀਂ ਦੱਸਾਂਗਾ, ਪਰ ਲੇਕਿਨ ਉਹਨਾਂ ਨੂੰ ਅਸੀਂ ਲਿਆ ਕੇ ਹੁਣ ਅਸੀਂ ਦਾਖਲ ਕਰਾ ਰਹੇ ਹਾਂ ਜੀ ਰੈੱਡ ਕਰਾਸ ਜਿਹੜਾ ਰਮੇਸ਼ ਜੀ ਦਾ ਉੱਥੇ ਬੱਬੇ ਹਾਲੀ ਦਾ, ਉੱਥੇ ਉਹਨਾਂ ਨੂੰ ਦਾਖਲ ਕਰਵਾ ਰਹੇ ਹਾਂ।
ਈ ਰਿਕਸ਼ੇ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਮੇਰੇ ਖਿਆਲ ਨਾਲ ਗੁਰਦਾਸਪੁਰ 'ਚ ਜ਼ਿਆਦਾ ਔਰ ਕਾਫੀ ਵਾਰ ਨਾਂ ਈ ਰਿਕਸ਼ੇ ਦਾ ਹੀ ਵੱਜਦਾ ਪਿਆ ਆ।
ਈ ਰਿਕਸ਼ਾ ਨੂੰ ਹੁਣ ਇੱਕ ਜੀ ਕੱਲ੍ਹ ਹੀ ਅਸੀਂ ਇੱਕ ਨਾਕਾ ਲਗਾ ਕੇ ਉਹਨਾਂ ਨੂੰ ਕੱਲੇ ਕੱਲੇ ਈ ਰਿਕਸ਼ਾ ਨੋਟ ਕਰਾਇਆ ਵੀ ਜਿਹਦੇ ਕੋਲ ਇੱਕ ਲਾਇਸੈਂਸ ਹੋਣਾ ਜ਼ਰੂਰੀ ਹੈ। ਇੱਕ ਤੁਹਾਡੇ ਤੇ ਕੋਈ ਇਸ ਤਰ੍ਹਾਂ ਲੋਗੋ ਲਾਓ ਵੀ ਜਿਹੜਾ ਇਹ ਈ ਰਿਕਸ਼ਾ ਗੁਰਦਾਸਪੁਰ ਨਾਲ ਹੀ ਉੱਥੋਂ ਦੇ ਰਹਿਣ ਵਾਲੇ ਵਿਅਕਤੀ ਚਲਾ ਰਹੇ ਨੇ। ਅਗਰ ਕੋਈ ਬਾਹਰ ਦਾ ਵਿਅਕਤੀ, ਚਾਹੇ ਕੋਈ ਨਸ਼ੇੜੀ ਕਿਸਮ ਦਾ ਵਿਅਕਤੀ ਕੋਈ ਚਲਾਉਂਦਾ ਵਾ, ਤੇ ਉਹਦੇ ਖਿਲਾਫ ਸਖਤ ਕਾਰਵਾਈ ਕਰਕੇ ਉਹਨੂੰ ਅਸੀਂ ਥਾਣੇ ਦੇ ਵਿੱਚ ਲਿਆਵਾਂਗੇ, ਜਿਹੜੇ ਬੰਦ ਕਰਾਂਗੇ ਉਹਨੂੰ।
ਇਹ ਡੀਐਸਪੀ ਸਾਹਿਬ ਨੇ ਪਹਿਲਾਂ ਵੀ ਕਾਰਵਾਈ ਅਮਲ 'ਚ ਲਿਆਂਦੀ, ਪਰ ਈ ਰਿਕਸ਼ੇ ਵਾਲੇ ਇਹ ਕਰਦੇ ਨਹੀਂ ਪਏ, ਉਹ ਲਗਾਉਂਦੇ।
ਨਹੀਂ ਜੀ, ਇਹਨੂੰ ਅਸੀਂ ਹੁਣ ਪੂਰਨ ਤੌਰ ਤੇ ਇੰਪਲੀਮੈਂਟ ਕਰਾਂਗੇ ਜੀ, ਪੂਰਨ ਤੌਰ ਤੇ ਹਰ ਹਰ ਹਾਲਤ 'ਚ ਈ ਰਿਕਸ਼ਿਆਂ ਦੇ ਵਿੱਚ ਜਿਹੜਾ ਗਲਤ ਕੰਮ ਕਰਦਾ, ਉਹ ਤੇ ਸਖਤੀ ਨਾਲ ਕਾਰਵਾਈ ਕਰਾਂਗੇ।
ਸਰ, ਨਸ਼ੇ ਲੈ ਕੇ ਸ਼ਹਿਰ ਵਾਸੀਆਂ ਨੂੰ ਮੈਸੇਜ ਹੈ?
ਨਸ਼ੇ ਨੂੰ ਲੈ ਕੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਜੀ, ਤੁਸੀਂ ਜਿਹੜਾ ਵੀ ਕੋਈ ਨਸ਼ੇ ਵੇਚਦਾ ਵਾ ਉਹਦੇ ਬਾਰੇ ਦੱਸੋ, ਚਾਹੇ ਕਰਦਾ ਉਹਦੇ ਬਾਰੇ ਵੀ ਦੱਸੋ। ਅਸੀਂ ਉਸ ਨੂੰ ਜਿਹੜਾ ਤਾਂ ਵੇਚਦਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਤੇ ਜਿਹੜਾ ਪੀਂਦਾ ਉਹਨੂੰ ਦਾਖਲ ਕਰਾਵਾਂਗੇ ਔਰ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ ਤਾਂ ਉਹਨੂੰ ਸਮੇਂ ਸਿਰ ਜਿਹੜੇ ਉੱਚ ਅਫਸਰ ਉਹਨਾਂ ਕੋਲ ਸਨਮਾਨਿਤ ਵੀ ਕਰਵਾਇਆ ਜਾਏਗਾ।